ਜਾਂ ਗੁਰੂ ਹੋਏ ਵੱਲ, ਜਾਂ ਗੁਰੂ ਹੋਏ ਵੱਲ, ਧਨੇ ਕਿਆ ਗਾਰਵ ਦੀਜੈ। ਜਾਂ ਗੁਰੂ ਹੋਏ ਵੱਲ, ਲੱਖ ਬਾਂਹ ਕਿਆ ਕੀਜੈ। ਜਾਂ ਗੁਰੂ ਹੋਏ ਵੱਲ, ਗਿਆਨ ਅਰ ਧਿਆਨ ਅਨਨ ਪਰ। ਜਾਂ ਗੁਰੂ ਹੋਏ ਵੱਲ, ਸ਼ਬਦ ਸਾਖੀ ਸੋ ਸੱਚੈ ਘਰ। ਜੋ ਗੁਰੂ ਗੁਰੂ ਅਹਨਿਸ ਜਪੈ, ਦਾਸ ਭੱਟ ਬੇਨੰਤ ਕਹੈ। ਜੋ ਗੁਰੂ ਨਾਮ ਰਿਦ ਮੈਂ ਧਰੈ, ਸੋ ਜਨਮ ਮਰਨ ਦੁ ਥੇਹ ਰਹੈ। ਜੋ ਗੁਰੂ ਗੁਰੂ ਅਹਨਿਸ ਜਪੈ, ਦਾਸ ਭੱਟ ਬੇਨੰਤ ਕਹੈ। ਜੋ ਗੁਰੂ ਨਾਮ ਰਿਦ ਮੈਂ ਧਰੈ, ਸੋ ਜਨਮ ਮਰਨ ਦੁਹ ਥੇਹ ਰਹੈ। ਵਾਹਿਗੁਰੂ। ਮਾਰੂ ਮਹਲਾ ਚੌਥਾ। ਹਉ ਪੂੰਜੀ ਨਾਮ ਦਸਾਇ ਦਾ, ਕੋ ਦੱਸੇ ਹਰ ਤਨ ਰਾਸ। ਹਉ ਤਿਸ ਵਿਟੋਂ ਖਨ ਖੰਨੀਐ, ਮੈਂ ਮੇਲੇ ਹਰ ਪ੍ਰਭ ਪਾਸ। ਮੈਂ ਅੰਤਰ ਪ੍ਰੇਮ ਬ੍ਰਹਮ ਕਾ, ਕਿਉ ਸੱਜਣ ਮਿਲੈ ਮਿਲਾਸ। ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਧਨ ਰਾਸ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਧੀਰਕ ਹਰ ਸ਼ਾਬਾਸ਼। ਧੰਨ ਧੰਨ ਸਤਿਗੁਰੂ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਛਿਆਨਵੇਂ ਅੰਗ ਉੱਤੇ ਸੁਸ਼ੋਭਿਤ ਹੈ। ਆਓ ਇਸ ਸ਼ਬਦ ਦੀ ਪਹਿਲਾਂ ਰਹਾਉ ਦੀਆਂ ਪੰਕਤੀਆਂ ਦੀ ਵਿਚਾਰ ਕਰੀਏ, ਕਿਉਂਕਿ ਰਹਾਉ ਦੀਆਂ ਪੰਕਤੀਆਂ ਵਿੱਚ ਸਾਰੇ ਹੀ ਸ਼ਬਦ ਦਾ ਤੱਤ ਸਾਰ ਹੁੰਦਾ ਹੈ। ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਧਨ ਰਾਸ। ਹੇ ਮੇਰੇ ਮਨ, ਹੇ ਮੇਰੇ ਮਨ ਪਿਆਰੇ ਮਿੱਤਰ, ਮੈਂ ਹਰ ਹਰ ਨਾਮ, ਮੇਰੇ ਲਈ ਪਰਮਾਤਮਾ ਦਾ ਨਾਮ ਹੀ ਧਨ ਹੈ, ਅਸਲ ਧਨ ਪਰਮਾਤਮਾ ਦਾ ਨਾਮ ਹੀ ਹੈ। ਰਾਸ, ਇਹੀ ਪਰਮਾਤਮਾ ਦਾ ਨਾਮ ਜੋ ਹੈ ਮੇਰੇ ਲਈ ਸਰਮਾਇਆ ਹੈ, ਇਹੀ ਮੇਰੇ ਲਈ ਪੂੰਜੀ ਹੈ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਧੀਰਕ ਹਰ ਸ਼ਾਬਾਸ਼। ਗੁਰ ਪੂਰਾ, ਪੂਰੇ ਗੁਰੂ ਹੀ ਨਾਮ ਨੂੰ ਹਿਰਦੇ ਵਿੱਚ ਦ੍ਰਿੜ ਕਰ ਸਕਦਾ ਹੈ। ਪੂਰੇ ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਤਾਂ ਹੀ ਇਹ ਵਾਹਿਗੁਰੂ ਦਾ ਨਾਮ ਜੋ ਹੈ ਹਿਰਦੇ ਦੇ ਵਿੱਚ ਪਰਪੱਕ ਹੁੰਦਾ ਹੈ, ਦ੍ਰਿੜ ਹੁੰਦਾ ਹੈ। ਅਤੇ ਜਿਸ ਦੇ ਵੀ ਹਿਰਦੇ ਦੇ ਵਿੱਚ ਪੂਰੇ ਗੁਰੂ ਦੇ ਰਾਹੀਂ ਨਾਮ ਦ੍ਰਿੜ ਹੋ ਗਿਆ, ਪੱਕਾ ਹੋ ਗਿਆ, ਨਾਮ ਵਸ ਗਿਆ, ਹਰ ਧੀਰਕ ਹਰ ਸ਼ਾਬਾਸ਼, ਫਿਰ ਉਹ ਵਾਹਿਗੁਰੂ ਜੋ ਹੈ, ਹਰੀ ਜੋ ਹੈ, ਉਹ ਫਿਰ ਧੀਰਜ ਦੇ ਦਿੰਦਾ ਹੈ। ਧੀਰਜ ਮਨ ਦਾ ਟਿਕਾਓ ਅਤੇ ਸ਼ਾਬਾਸ਼, ਅਤੇ ਉਹ ਵਾਹਿਗੁਰੂ ਸ਼ਾਬਾਸ਼ ਦਿੰਦਾ ਹੈ ਜਿਸ ਦੇ ਅੰਦਰ ਗੁਰੂ ਦੇ ਰਾਹੀਂ ਨਾਮ ਦ੍ਰਿੜ ਹੋ ਗਿਆ, ਨਾਮ ਪਰਪੱਕ ਹੋ ਗਿਆ। ਰਹਾਉ। ਹਉ ਪੂੰਜੀ ਨਾਮ ਦਸਾਇਂਦਾ, ਕੋ ਦੱਸੇ ਹਰ ਤਨ ਰਾਸ।
ਹਉ ਮੈਨੂੰ ਇਹ ਨਾਮ ਜੋ ਅਸਲੀ ਸਰਮਾਇਆ ਹੈ, ਅਸਲੀ ਪੂੰਜੀ ਹੈ, ਦਸਾਇਂਦਾ, ਮੈਂ ਇਸ ਨਾਮ ਨੂੰ ਦੱਸ ਭਾਲਦਾ ਫਿਰਦਾ ਹਾਂ, ਲੱਭਦਾ ਫਿਰਦਾ ਹਾਂ। ਕੋ ਦੱਸੇ ਹਰ ਧਨ ਰਾਸ। ਕੋਈ ਇਹੋ ਜਿਹਾ ਮੈਨੂੰ ਮਿਲ ਜਾਵੇ ਜਿਹੜਾ ਕਿ ਇਸ ਪਰਮਾਤਮਾ ਦਾ ਨਾਮ ਦਾ ਧਨ ਜੋ ਹੈ, ਨਾਮ ਦਾ ਜੋ ਸਰਮਾਇਆ ਹੈ, ਇਸ ਦੀ ਮੈਨੂੰ ਦੱਸ ਪਾ ਦੇਵੇ। ਹਉ ਤਿਸ ਵਿਟੋਂ ਖਨ ਖੰਨੀਐ, ਮੈਂ ਮੇਲੇ ਹਰ ਪ੍ਰਭ ਪਾਸ। ਅਤੇ ਜਿਹੜਾ ਮੈਨੂੰ ਉਸ ਪਰਮਾਤਮਾ ਦੇ ਨਾਲ ਮਿਲਾ ਦੇਵੇ। ਇੱਕ ਤਾਂ ਹੈ ਕਿ ਉਸ ਪਰਮਾਤਮਾ ਦਾ ਨਾਮ ਧਨ ਦੀ ਬਖਸ਼ਿਸ਼ ਕਰਵਾ ਦੇਵੇ, ਉਸ ਨਾਮ ਧਨ ਬਾਰੇ ਦੱਸ ਦੇਵੇ, ਉਸ ਨਾਮ ਰਾਸ ਬਾਰੇ, ਪੂੰਜੀ ਬਾਰੇ ਦੱਸ ਦੇਵੇ ਅਤੇ ਮੈਨੂੰ ਉਸ ਪਰਮਾਤਮਾ ਦੇ ਨਾਲ ਮਿਲਾ ਦੇਵੇ। ਹਉ ਤਿਸ ਵਿਟੋਂ ਖਨ ਖੰਨੀਐ, ਮੈਂ ਇਹੋ ਜਿਹੇ ਸੱਜਣ ਕੋਲੋਂ ਵਾਰ ਨਹੀਂ ਜਾਵਾਂਗਾ, ਮੈਂ ਸਦਕੇ ਜਾਵਾਂਗਾ ਜਿਹੜਾ ਕਿ ਮੈਨੂੰ ਉਸ ਪਰਮਾਤਮਾ ਦੇ ਨਾਮ ਧਨ ਦੀ, ਪਰਮਾਤਮਾ ਦੀ ਪੂੰਜੀ ਦੀ ਦੱਸ ਪਾ ਦੇਵੇ, ਜਿਹੜਾ ਮੈਨੂੰ ਉਸ ਪਰਮਾਤਮਾ ਦੇ ਨਾਲ ਮਿਲਾ ਦੇਵੇ, ਮੈਂ ਉਸ ਤੋਂ ਵਾਰ ਨਹੀਂ ਜਾਂਦਾ ਹਾਂ। ਮੈਂ ਅੰਤਰ ਪ੍ਰੇਮ ਪ੍ਰੇਮ ਕਾ, ਕਿਉ ਸੱਜਣ ਮਿਲੈ ਮਿਲਾਸ। ਮੈਂ ਅੰਤਰ, ਮੇਰੇ ਹਿਰਦੇ ਦੇ ਵਿੱਚ ਉਸ ਵਾਹਿਗੁਰੂ ਦਾ, ਪਿਆਰੇ ਦਾ, ਪ੍ਰੇਮ ਪਿਆਰਾ, ਪਿਆਰੇ ਦਾ ਪ੍ਰੇਮ ਵਸ ਰਿਹਾ ਹੈ। ਮੈਂ ਅੰਤਰ ਪ੍ਰੇਮ ਪ੍ਰੇਮ ਕਾ, ਕਿਉ ਸੱਜਣ ਮਿਲੈ ਮਿਲਾਸ। ਉਹ ਸੱਜਣ ਕਿਸ ਤਰ੍ਹਾਂ ਮੈਨੂੰ ਮਿਲ ਪਵੇ? ਮਿਲਾਸ, ਮੈਂ ਉਸ ਸੱਜਣ ਨੂੰ ਕਿਸ ਤਰ੍ਹਾਂ ਮਿਲ ਲਵਾਂ? ਮਨ ਪਿਆਰਿਆ ਮਿੱਤਰਾ, ਮੈਂ ਹਰ ਹਰ ਨਾਮ ਧਨ ਰਾਸ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਧੀਰਕ ਹਰ ਸ਼ਾਬਾਸ਼। ਉਹ ਪੂਰਾ ਗੁਰੂ ਹੀ ਹੈ, ਉਹ ਪੂਰਾ ਗੁਰੂ ਹੀ ਸੱਜਣ ਹੈ ਜਿਹੜਾ ਕਿ ਨਾਮ ਧਨ ਦੀ ਬਖਸ਼ਿਸ਼ ਕਰਦਾ ਹੈ, ਜਿਹੜਾ ਕਿ ਉਸ ਵਾਹਿਗੁਰੂ ਦੇ ਨਾਲ ਮਿਲਾ ਦਿੰਦਾ ਹੈ। ਰਹਾਉ। ਹਰ ਹਰ ਗੁਰ, ਹਰ ਹਰ ਗੁਰ ਵਿੱਚ ਆਪ ਰਖਿਆ।
ਹਰ ਹਰ ਆਪ ਮਿਲਾਏ ਗੁਰ, ਮੈਂ ਦੱਸੇ ਹਰ ਧਨ ਰਾਸ। ਹੇ ਵਾਹਿਗੁਰੂ ਜੀਓ, ਆਪ ਹੀ ਕਿਰਪਾ ਕਰੋ, ਮੈਨੂੰ ਗੁਰੂ ਦੇ ਨਾਲ ਮਿਲਾ ਦੇਵੋ। ਹਰ ਹਰ ਆਪ ਮਿਲਾਏ ਗੁਰ, ਮੈਨੂੰ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਹੇ ਵਾਹਿਗੁਰੂ ਜੀ, ਆਪ ਹੀ ਗੁਰੂ ਦੇ ਨਾਲ ਮਿਲਾ ਦੇਵੋ। ਮੈਂ ਦੱਸੇ ਹਰ ਧਨ ਰਾਸ। ਅਤੇ ਗੁਰੂ ਜੋ ਹੈ ਉਹ ਇਸ ਧਨ, ਨਾਮ ਧਨ ਦੀ, ਨਾਮ ਪੂੰਜੀ ਬਾਰੇ ਉਹ ਗੁਰੂ ਹੀ ਦੱਸ ਸਕਦਾ ਹੈ। ਉਹ ਗੁਰੂ ਹੀ ਇਹ ਬਖਸ਼ਿਸ਼ ਨਾਮ ਧਨ ਦੀ ਕਰਦਾ ਹੈ। ਬਿਨ ਗੁਰ ਪ੍ਰੇਮ ਨਾ ਲੱਭਈ, ਜਨ ਵੇਖੋ ਮਨ ਨਿਰਜਾਸ। ਗੁਰੂ ਤੋਂ ਬਿਨਾਂ ਉਸ ਵਾਹਿਗੁਰੂ ਦਾ ਪ੍ਰੇਮ ਨਹੀਂ ਪਾਇਆ ਜਾ ਸਕਦਾ। ਬਿਨ ਗੁਰ ਪ੍ਰੇਮ ਨਾ ਲੱਭਈ, ਜਨ ਵੇਖੋ ਮਨ ਨਿਰਜਾਸ। ਹੇ ਭਾਈ, ਤੁਸੀਂ ਆਪਣੇ ਮਨ ਦੇ ਵਿੱਚ ਇਹ ਨਿਰਣਾ ਕਰਕੇ ਵੇਖ ਲਵੋ ਕਿ ਗੁਰੂ ਤੋਂ ਬਿਨਾਂ ਉਸ ਵਾਹਿਗੁਰੂ ਦਾ ਪ੍ਰੇਮ ਨਹੀਂ ਪਾਇਆ ਜਾ ਸਕਦਾ। ਹਰ ਹਰ ਗੁਰ ਵਿੱਚ ਆਪ ਰਖਿਆ, ਹਰ ਮੇਲੇ ਗੁਰ ਸ਼ਾਬਾਸ਼। ਉਸ ਵਾਹਿਗੁਰੂ ਨੇ ਆਪਣੇ ਆਪ ਨੂੰ ਗੁਰੂ ਦੇ ਵਿੱਚ ਹੀ ਰੱਖਿਆ ਹੋਇਆ ਹੈ। ਹਰ ਹਰ ਆਪ, ਹਰ ਹਰ ਗੁਰ ਵਿੱਚ ਆਪ ਰੱਖਿਆ, ਹਰ ਮੇਲੇ ਗੁਰ ਸ਼ਾਬਾਸ਼। ਉਸ ਵਾਹਿਗੁਰੂ ਨੇ ਆਪਣੇ ਆਪ ਨੂੰ ਗੁਰੂ ਦੇ ਵਿੱਚ ਰੱਖਿਆ ਹੋਇਆ ਹੈ ਅਤੇ ਉਹ ਗੁਰੂ ਫਿਰ ਉਸ ਪਰਮਾਤਮਾ ਦੇ ਨਾਲ ਮਿਲਾਪ ਕਰਾ ਦਿੰਦਾ ਹੈ, ਕਿਉਂਕਿ ਆਸਾ ਦੀ ਵਾਰ ਦੇ ਵਿੱਚ ਸਤਿਗੁਰੂ ਜੀ ਇਹ ਉਪਦੇਸ਼ ਕਰਦੇ ਹਨ, ਬਿਨ ਸਤਿਗੁਰ ਕਿਨੈ ਨ ਪਾਇਓ, ਬਿਨ ਸਤਿਗੁਰ ਕਿਨੈ ਨ ਪਾਇਆ, ਸਤਿਗੁਰ ਵਿੱਚ ਆਪ ਰਖਿਓ। ਸਤਿਗੁਰੂ ਦੇ ਵਿੱਚ ਉਸ ਵਾਹਿਗੁਰੂ ਨੇ ਆਪਣੇ ਆਪ ਨੂੰ ਰੱਖਿਆ ਹੋਇਆ ਹੈ ਅਤੇ ਸਤਿਗੁਰੂ ਤੋਂ ਬਿਨਾਂ ਕਿਸੇ ਨੇ ਵੀ ਨਹੀਂ ਉਸ ਵਾਹਿਗੁਰੂ ਨੂੰ ਪਾਇਆ ਨਹੀਂ, ਕਿਸੇ ਨੇ ਉਸ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਕੀਤੀ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਇਹ ਉਪਦੇਸ਼ ਕਰਦੇ ਹਨ, ਹਰ ਹਰ ਗੁਰ ਵਿੱਚ ਆਪ ਰੱਖਿਆ, ਹਰ ਮੇਲੇ ਗੁਰ ਸ਼ਾਬਾਸ਼। ਗੁਰੂ ਦੇ ਵਿੱਚ ਉਸ ਵਾਹਿਗੁਰੂ ਨੇ ਆਪਣਾ ਆਪ ਰੱਖਿਆ ਹੋਇਆ ਹੈ ਅਤੇ ਗੁਰੂ ਫਿਰ ਉਸ ਵਾਹਿਗੁਰੂ ਨੂੰ ਮਿਲਾਪ ਕਰਾ ਦਿੰਦਾ ਹੈ। ਗੁਰ ਸ਼ਾਬਾਸ਼, ਫਿਰ ਇਹੋ ਜਿਹੇ ਗੁਰੂ ਨੂੰ ਧੰਨ ਧੰਨ ਕਹਿਣਾ ਚਾਹੀਦਾ ਹੈ, ਗੁਰੂ ਨੂੰ ਸ਼ਾਬਾਸ਼ ਕਹਿਣਾ ਚਾਹੀਦਾ ਹੈ, ਜਿਹੜਾ ਕਿ ਉਸ ਵਾਹਿਗੁਰੂ ਦੇ ਨਾਲ ਮਿਲਾ ਦਿੰਦਾ ਹੈ। ਸਾਗਰ ਭਗਤ ਭੰਡਾਰ ਹਰ ਪੂਰੇ ਸਤਿਗੁਰ ਪਾਸ। ਭਗਤੀ ਦਾ ਸਮੁੰਦਰ ਸਾਗਰ, ਭੰਡਾਰ, ਖਜ਼ਾਨੇ ਪੂਰੇ ਸਤਿਗੁਰੂ ਦੇ ਪਾਸ ਹਨ। ਸਾਗਰ ਭਗਤ ਭੰਡਾਰ ਹਰ ਪੂਰੇ ਸਤਿਗੁਰ ਪਾਸ, ਸਤਿਗੁਰ ਤੁਠਾ ਖੋਲ ਦੇ ਮੁਖ ਗੁਰਮੁਖ ਹਰ ਪਰਗਾਸ। ਇਹ ਭਗਤੀ ਦੇ ਭੰਡਾਰੇ, ਇਹ ਭਗਤੀ ਦਾ ਸਮੁੰਦਰ ਜੋ ਹੈ ਉਹ ਪੂਰੇ ਸਤਿਗੁਰੂ ਦੇ ਕੋਲ ਹੈ ਅਤੇ ਸਤਿਗੁਰੂ ਜਿਸ ਉੱਤੇ, ਜਿਸ ਗੁਰਮੁਖ ਉੱਤੇ ਪ੍ਰਸੰਨ ਹੋ ਜਾਵੇ, ਸਤਿਗੁਰ ਤੁਠਾ ਖੋਲ ਦੇ, ਜਿਸ ਉੱਤੇ, ਜਿਸ ਗੁਰਮੁਖ ਉੱਤੇ ਸਤਿਗੁਰੂ ਪ੍ਰਸੰਨ ਹੋ ਜਾਵੇ, ਉਸ ਨੂੰ ਫਿਰ ਇਹ ਭਗਤੀ ਦਾ ਜੋ ਭੰਡਾਰ ਹੈ, ਖਜ਼ਾਨਾ ਹੈ, ਇਹ ਉਸ ਲਈ ਖੋਲ ਦਿੰਦਾ ਹੈ। ਗੁਰਮੁਖ ਹਰ ਪਰਗਾਸ। ਅਤੇ ਫਿਰ ਜਿਸ ਨੂੰ, ਜਿਸ ਗੁਰਮੁਖ ਦੇ ਉੱਤੇ ਸਤਿਗੁਰੂ ਤਰੁੱਠ ਗਏ ਅਤੇ ਆਪਣੀ ਭਗਤੀ ਦਾ ਖਜ਼ਾਨਾ ਦੇ ਦਿੱਤਾ, ਅਤੇ ਜਿਸ ਗੁਰਮੁਖ ਨੂੰ ਆਪਣੇ ਮੂੰਹ ਦੇ ਰਾਹੀਂ ਆਪਣੇ ਉਪਦੇਸ਼ ਸੁਣਾਉਂਦਾ ਹੈ, ਉਸ ਦੇ ਅੰਦਰ ਫਿਰ ਹਰ ਪਰਗਾਸ, ਉਸ ਦੇ ਅੰਦਰ ਉਹ ਨੂਰ ਰੂਪੀ ਜੋ ਵਾਹਿਗੁਰੂ ਹੈ ਉਸ ਦਾ ਪ੍ਰਗਾਸ਼ ਹੋ ਜਾਂਦਾ ਹੈ। ਮਨਮੁਖ ਭਾਗ ਵਿਹੂਣਿਆ ਤਿਖ ਮੂਈਆ ਕੰਧੀ ਪਾਸ। ਗੁਰਮੁਖ ਜੋ ਹਨ ਉਹ ਤਾਂ ਸਤਿਗੁਰੂ ਦੇ ਕੋਲੋਂ ਨਾਮ ਦੀ ਬਖਸ਼ਿਸ਼ ਪ੍ਰਾਪਤ ਕਰ ਲੈਂਦੇ ਹਨ, ਪਰ ਮਨਮੁਖ ਭਾਗ ਵਿਹੂਣਿਆ, ਪਰ ਜੋ ਮਨਮੁਖ ਹੈ ਉਹ ਭਾਗਹੀਣ ਹੈ। ਤਿਖ ਮੂਈਆ ਕੰਧੀ ਪਾਸ, ਉਹ ਆਤਮਿਕ ਮੌਤੇ ਹੀ ਮਰਿਆ ਰਹਿੰਦਾ ਹੈ। ਕਿਸ ਤਰ੍ਹਾਂ ਮਰਿਆ ਰਹਿੰਦਾ ਹੈ? ਭਾਵੇਂ ਉਹ ਗੁਰੂ ਦੇ ਕੋਲ ਵਸਦਾ ਹੈ, ਤਿਖ ਮੂਈਆ ਕੰਧੀ ਪਾਸ, ਕੰਧੀ ਕਿਨਾਰਾ, ਸਰੋਵਰ ਦੇ ਕੰਢੇ ਉੱਤੇ ਵਸਦਾ ਹੋਇਆ ਵੀ ਉਹ ਸਰੋਵਰ ਦਾ ਜਲ ਨਹੀਂ ਪੀਂਦਾ, ਇਸ ਕਰਕੇ ਉਹ ਪਿਆਸ ਦੇ ਨਾਲ ਹੀ ਮਰ ਜਾਂਦਾ ਹੈ। ਗੁਰੂ ਘਰ ਆਉਂਦਾ ਹੈ, ਗੁਰੂ ਦੇ ਦਰਸ਼ਨ ਵੀ ਕਰਦਾ ਹੈ, ਪਰ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਨਹੀਂ ਜੋੜਦਾ, ਇਸ ਕਰਕੇ ਉਹ ਆਤਮਿਕ ਮੌਤ ਤੇ ਹੀ ਮਰਿਆ ਰਹਿੰਦਾ ਹੈ। ਜਿਤਨਾ ਚਿਰ ਸਾਡੀ ਸੁਰਤ ਸ਼ਬਦ ਦੇ ਵਿੱਚ ਨਹੀਂ ਜੁੜੇਗੀ, ਉਤਨਾ ਚਿਰ ਅਸੀਂ ਕੋਈ ਵੀ ਲਾਹਾ ਪ੍ਰਾਪਤ ਨਹੀਂ ਕਰ ਸਕਦੇ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਭਾਵੇਂ ਉਹ ਸਰੋਵਰ ਦੇ ਕੰਢੇ ਉੱਤੇ ਬੈਠਾ ਹੋਇਆ ਹੈ, ਪਰ ਫਿਰ ਵੀ ਉਹ ਪਿਆਸ ਦੇ ਨਾਲ ਮਰਦਾ ਹੈ, ਕਿਉਂਕਿ ਸਰੋਵਰ ਦੇ ਕੰਢੇ ਉੱਤੇ ਬੈਠ ਕੇ ਉਹ ਸਰੋਵਰ ਦਾ ਜਲ ਨਹੀਂ ਪੀਂਦਾ। ਸਤ ਸੰਗਤ ਦੇ ਵਿੱਚ ਆ ਕੇ ਆਪਣੀ ਸੁਰਤ ਸ਼ਬਦ ਦੇ ਨਾਲ ਨਹੀਂ ਜੋੜਦਾ, ਇਸ ਕਰਕੇ ਉਸ ਨੂੰ ਅੰਮ੍ਰਿਤ ਦੀ ਪ੍ਰਾਪਤੀ ਨਹੀਂ ਹੁੰਦੀ। ਗੁਰ ਦਾਤਾ ਦਾਤਾਰ ਹੈ, ਹਉ ਮੰਗੋ ਦਾਨ ਗੁਰ ਪਾਸ। ਗੁਰੂ ਦਾਤਾਂ ਦੇਣ ਦੇ ਸਮਰੱਥ ਹੈ, ਸਾਰੀਆਂ ਹੀ ਦਾਤਾਂ ਗੁਰੂ ਦੇ ਪਾਸ ਹਨ। ਹਉ ਮੰਗੋ ਦਾਨ ਗੁਰ ਪਾਸ, ਮੈਂ ਗੁਰੂ ਦੇ ਕੋਲੋਂ ਇਹ ਦਾਨ ਮੰਗਦਾ ਹਾਂ। ਚਿਰੀ ਵਿਛੁੰਨਾ ਮੇਲ ਪ੍ਰਭ, ਮੈਂ ਮਨ ਤਨ ਵਡੜੀ ਆਸ। ਮੈਂ ਚਿਰਾਂ ਤੋਂ ਉਸ ਵਾਹਿਗੁਰੂ ਤੋਂ ਵਿਛੜਿਆ ਹੋਇਆ ਹਾਂ। ਹੇ ਪ੍ਰਭੂ, ਮੈਨੂੰ ਉਸ ਵਾਹਿਗੁਰੂ ਦੇ ਨਾਲ ਮੇਲ ਲਓ। ਇਹ ਗੁਰੂ ਦੇ ਅੱਗੇ ਬੇਨਤੀ ਕਰ ਰਹੀ। ਗੁਰ ਦਾਤਾ ਦਾਤਾਰ ਹੈ, ਹਉ ਮੰਗੋ ਦਾਨ ਗੁਰ ਪਾਸ। ਮੈਂ ਗੁਰੂ ਦੇ ਕੋਲੋਂ ਇਹ ਦਾਨ ਮੰਗਦਾ ਹਾਂ। ਗੁਰੂ ਸਾਰੀਆਂ ਹੀ ਦਾਤਾਂ ਦੇਣ ਦੇ ਸਮਰੱਥ ਹੈ, ਪਰ ਮੈਂ ਦਾ ਇਹ ਕੀ ਦਾਤ ਕੀ ਮੰਗਦਾ ਹਾਂ? ਚਿਰੀ ਵਿਛੁੰਨਾ, ਮੈਂ ਚਿਰਾਂ ਤੋਂ ਵਾਹਿਗੁਰੂ ਤੇਰੇ ਤੋਂ ਵਿਛੜਿਆ ਹੋਇਆ ਹਾਂ। ਮੇਲ ਪ੍ਰਭ, ਉਸ ਵਾਹਿਗੁਰੂ ਦੇ ਨਾਲ ਮੈਨੂੰ ਮੇਲ ਲਿਓ। ਮੈਂ ਮਨ ਤਨ ਵੱਡੜੀ ਆਸ, ਇਹ ਮੇਰੇ ਅੰਦਰ ਇੱਕ ਵੱਡੀ ਆਸ ਹੈ, ਇਹ ਮੇਰੇ ਅੰਦਰ ਇੱਕ ਵੱਡੀ ਤਾਂਘ ਹੈ ਕਿ ਮੈਂ ਚਿਰਾਂ ਤੋਂ ਉਸ ਵਾਹਿਗੁਰੂ ਤੋਂ ਵਿਛੜਿਆ ਹੋਇਆ। ਹੇ ਗੁਰੂ ਸਤਿਗੁਰੂ, ਕਿਰਪਾ ਕਰਕੇ ਮੈਨੂੰ ਉਸ ਵਾਹਿਗੁਰੂ ਦੇ ਨਾਲ ਮਿਲਾ ਲਵੋ, ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਬਚਨ ਹੈ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨਾਏ ਜੀਉ।
ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਹਉ ਆਇਆ ਦੂਰੋਂ ਚੱਲ ਕੇ, ਦੂਰੋਂ ਚੱਲ ਕੇ, ਕਈ ਜਨਮਾਂ ਜਨਮਾਂ ਦੇ ਚੱਲ ਕੇ, ਕਈ ਜਨਮਾਂ ਜਨਮਾਂ ਤੋਂ ਬਾਅਦ ਮੈਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਤੋ ਸਤਿਗੁਰੂ ਅੱਗੇ ਇਹੀ ਅਰਦਾਸ ਹੈ, ਚਿਰੀ ਵਿਛੁੰਨਾ ਮੇਲ ਪ੍ਰਭ। ਹੇ ਸਤਿਗੁਰੂ ਜੀਓ, ਮੈਂ ਚਿਰਾਂ ਤੋਂ ਉਸ ਵਾਹਿਗੁਰੂ ਦੇ ਨਾਲੋਂ ਵਿਛੜਿਆ ਹੋਇਆ ਹਾਂ, ਮੈਨੂੰ ਉਸ ਦੇ ਨਾਲ ਮੇਲ ਲਿਓ। ਮੈਂ ਮਨ ਤਨ ਵੱਡੜੀ ਆਸ, ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਇਹੀ ਵੱਡੀ ਆਸਾ ਹੈ। ਗੁਰ ਭਾਵੈ ਸੁਣ ਬੇਨਤੀ, ਜਨ ਨਾਨਕ ਕੀ ਅਰਦਾਸ। ਹੇ ਗੁਰੂ ਜੀਓ, ਜੇ ਤੁਹਾਨੂੰ ਭਾਉਂਦਾ ਹੋਵੇ, ਜਨ ਨਾਨਕ ਕੀ ਅਰਦਾਸ, ਦਾਸ ਨਾਨਕ ਦੀ ਇਹ ਅਰਦਾਸ, ਸੁਣ ਬੇਨਤੀ, ਬੇਨਤੀ ਸੁਣੋ, ਅਰਦਾਸ ਸੁਣੋ ਕਿ ਮੈਂ ਚਿਰਾਂ ਤੋਂ ਉਸ ਵਾਹਿਗੁਰੂ ਤੋਂ ਵਿਛੜਿਆ ਹਾਂ, ਮੈਨੂੰ ਉਸ ਵਾਹਿਗੁਰੂ ਦੇ ਨਾਲ ਮਿਲਾ ਦੇਵੋ। ਇਹੀ ਮੇਰੀ ਅਰਦਾਸ ਹੈ ਤੁਹਾਡੇ ਅੱਗੇ ਕਿ ਮੈਨੂੰ ਚਿਰਾਂ ਤੋਂ ਵਿਛੜੇ ਹੋਏ ਨੂੰ ਆਪਣੇ ਨਾਲ ਮਿਲਾ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।